ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਆਪਾਂ ਬਣਾਉਣਾ ਅੱਜ ਫੇਰ ਇੱਕ ਬਲੌਗ ਗਰਮੀ 'ਚ ਤੜਕਦਾ ਫੜਕਦਾ। ਅੱਜ ਆਪਾਂ ਬਣਾਉਣਾ ਹੈ ਇੱਕ ਬਲੌਗ ਬਲੌਗ ਬਣਾਉਣਾ ਆ ਬੱਸ ਦੇ ਉੱਤੇ ਤੇ ਨਾਲੇ ਗੱਲ ਕਰਨੀ ਆ ਇੱਕ ਪੈਪਸੂ ਰੋਡਵੇਜ਼ ਦੇ ਵਿੱਚ ਜਿਹੜੀ ਆ ਲੇਡੀਜ਼ ਨੇ ਕੰਡਕਟਰ ਤੇ ਹੱਥ ਚੱਕਿਆ, ਉਹਨੂੰ ਵੀ ਤਾਂ ਆਪਾਂ ਮਾੜਾ ਮੋਟਾ ਐਕਸਪਲੇਨ ਕਰਾਂਗੇ ਕਿੱਦਾਂ ਬੰਦੇ, ਕਿੱਦਾਂ ਲੇਡੀਜ਼, ਕਿੱਦਾਂ ਬੁ- ਬੀਬੀਆਂ ਨਾ ਡਰਾਈਵਰ ਕੰਡਕਟਰਾਂ ਦੇ ਹੱਥੀ ਪੈਂਦੀਆਂ, ਗਲ ਪੈਂਦੀਆਂ, ਤੇ ਮੁੜ ਕੇ ਇਹ ਗੱਲ ਬਣਾ ਦਿੱਤੀ ਜਾਂਦੀ ਆ ਕਿ ਇੱਕ ਲੇਡੀਜ਼ ਤੇ ਇੱਕ ਬੰਦੇ ਨੇ ਹੱਥ ਚੱਕਿਆ। ਕੰਡਕਟਰ ਦਾ ਇਨਸਾਨ ਹੀ ਹੈ ਨਹੀਂਗਾ, ਉਹਨੂੰ ਇਨਸਾਨਾਂ ਵਾਲੀ ਲਿਸਟ ਦੇ ਵਿੱਚ ਤਾਂ ਗਿਣਿਆ ਹੀ ਨਹੀਂ ਜਾਂਦਾ ਨਾ Driver conductor ਨੂੰ। ਤੇ ਉਹਦਾ ਹੈ ਨਹੀਂ, ਇਦਾਂ ਤਾਂ ਕਹਿੰਦੇ ਹੀ ਨਹੀਂ ਕਿ ਇਨਸਾਨ ਇੱਕ ਬੰਦੇ ਨੇ ਜਨਾਨੀ ਤੇ ਹੱਥ ਚੱਕਿਆ, ਇਦਾਂ ਕਹਿੰਦੇ ਇੱਕ ਕੰਡਕਟਰ ਨੇ, ਪ੍ਰਾਈਵੇਟ ਬੱਸ ਦੇ ਦੋ ਟਕੇ ਦੇ ਕੰਡਕਟਰ ਨੇ, ਬਹੁਤ ਕੁਝ ਬੋਲਦੇ। ਅੱਜ ਦਾ ਆਪਾਂ ਬਣਾਉਨੇ ਆ ਬਲੌਗ। ਬਲੌਗ ਦੇ ਵਿੱਚ ਆਪਾਂ ਤੁਹਾਨੂੰ ਅੱਜ ਰੌਣਕ ਮੇਲਾ ਵੀ ਦਿਖਾਲਾਂਗੇ ਤੇ ਨਾਲੇ ਗੱਲ ਕਰਾਂਗੇ ਉਸ ਵੀਡੀਓ ਦੀ ਤੇ ਉਹਦੇ ਵਿੱਚ ਗਲਤੀ ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਦੱਸੂਗਾ, ਜਿੱਦਾਂ ਜਿੱਦਾਂ ਵੀ ਕਿ ਮੈਨੂੰ ਦਿਖਿਆ ਜਾਂ ਮੈਂ ਅਬਜ਼ਰਵ ਕੀਤਾ ਤੁਹਾਨੂੰ ਦਿਖਾ ਲੂੰਗਾ, ਤੇ ਨਾਲੇ ਕੀ ਅਬਜ਼ਰਵ ਇੱਥੇ ਰੋਜ਼ ਅਸੀਂ ਟਿਕਟਾਂ ਕੱਟੀ ਦੀਆਂ ਕੀ ਉਹਦੇ ਵਿੱਚ ਵੀ ਤੁਹਾਨੂੰ ਦਿਖਾ ਲੂੰਗਾ ਕਿ ਮੋਸਟਲੀ ਗਾ ਜਿਹੜੀ ਲੜਾਈ ਆ, ਜਿਹੜੀ ਡਰਾਈਵਰ ਇੱਕ ਕੰਡਕਟਰ ਦੀ ਇੱਕ ਅਣਜਾਣ ਲੇਡੀਜ਼ ਨਾਲ ਲੜਾਈ ਆ, ਉਹ ਕਿਹੜੀ ਗੱਲੋਂ ਜ਼ਿਆਦਾਤਰ ਹੁੰਦੀ ਆ। ਕਿਸੇ ਦਾ ਦਿਮਾਗ ਨਹੀਂ ਖਰਾਬ ਕਿ ਲੋਕਾਂ ਦੀਆਂ ਬੁੜੀਆਂ ਨਾਲ ਗਲ ਪੈਂਦਾ ਹੈ ਨਾ, ਗਲ ਪੈਂਦਾ ਜਾ ਕੇ ਉੱਦੇ ਲੜਦਾ ਰਵੇ। ਕਿਸੇ ਨਾ ਕਿਸੇ ਗੱਲ ਤੋਂ ਲੜਾਈ ਹੁੰਦੀ ਆ, ਉਹ ਕਿਹੜਾ ਰੀਜ਼ਨ ਜ਼ਿਆਦਾ ਆ ਜਿਹਦੇ ਕਰਕੇ ਲੜਾਈ ਹੁੰਦੀ ਆ, ਤੇ ਸਰਕਾਰ ਨੂੰ ਵੀ ਸੋਚਣਾ ਚਾਹੀਦਾ। ਇਹਦੇ ਵਿੱਚ ਸਰਕਾਰਾਂ ਵੀ ਉਨੀਆਂ ਗਲਤ ਆ। ਇਹ ਨਹੀਂ ਕਿ ਬੰਦੇ ਬੁੜੀ ਦੀ ਗੱਲ ਦੇ ਵਿੱਚ ਸਰਕਾਰਾਂ ਲੈ ਆਂਦੀ ਆ, ਸਰਕਾਰਾਂ ਦਾ ਵੀ ਉਨਾ ਰੋਲ ਹੈ, ਕਿਉਂਕਿ ਸਰਕਾਰਾਂ ਨੇ ਹੀ ਅੱਜ ਇੱਥੇ ਤੱਕ ਪਹੁੰਚਾਏ ਆ ਕਿ ਜਿਹੜੇ ਲੋਕ ਗਲ ਪੈ ਰਹੇ ਇੱਕ ਦੂਜੇ ਦੇ। ਤੇ ਬਾਕੀ ਹੁਣ ਚਲੀਏ, ਬਣਾਉਣੇ ਆ ਇਹਦਾ ਬਲੌਗ। ਚੰਗਾ ਜੀ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਫਗਵਾੜੇ ਬੱਸ ਸਟੈਂਡ। ਮੈਂ ਜਿੱਦਾਂ ਰੋਜ਼ ਲੇਟ ਹੀ ਹੁੰਦਾ ਆ ਤੇ ਪੂਰੇ ਪੂਰੇ ਟਾਈਮ ਨਾਲ ਹੀ ਪਹੁੰਚਦਾ। ਮੇਰੇ ਜਾਂਦਿਆਂ ਨੂੰ ਬੱਸ ਤਿਆਰ ਖੜ੍ਹੀ ਸੀ, ਬਾਜਾਂ ਮਾਰਦੇ ਬਾਹਰ ਨੂੰ ਆ ਗਏ ਆ। ਸਵਾਰੀ ਘੱਟ ਆ, ਤੁਸੀਂ ਦੇਖ ਸਕਦੇ ਆ। ਗਰਮੀ ਹੁਣੇ ਹੀ ਬਹੁਤ ਹੋ ਜਾਂਦੀ ਕਿਉਂਕਿ ਸਾਡੇ ਤੁਰਨ ਦਾ ਟਾਈਮ ਨੌ ਵੱਜ ਕੇ ਪਚਵੰਜਾ ਮਿੰਟ ਦਾ ਆ। ਹੁਣ ਆਪਾਂ ਚੱਲੇ ਆ ਨਕੋਦਰ ਨੂੰ, ਤੁਹਾਨੂੰ ਮਿਲਦੇ ਆ ਨਕੋਦਰ ਜਾ ਕੇ। ਚਲੋ ਠੀਕ ਹੈ। ਹਾਂਜੀ, ਪਹੁੰਚ ਗਏ ਆਪਾਂ ਬੱਸ ਸਟੈਂਡ। ਕੋਕ ਪੀਣ ਦੀ ਤਿਆਰੀ ਆ ਕਿਉਂਕਿ ਸਵੇਰੇ ਗਰਮੀ ਬਹੁਤ ਹੁੰਦੀ, ਚਾਹ ਨੂੰ ਤਾਂ ਦੇਖਣ ਨੂੰ ਦਿਲ ਨਹੀਂ ਕਰਦਾ ਹੁੰਦਾ। ਬੈਠੇ ਪਰ ਅਸੀਂ ਚੌ ਫੌਜੀ ਚਾਹ ਵਾਲੇ ਦੇ ਕੋਲ ਆ ਅਤੇ ਬਾਈ ਸਾਡੇ ਨੂੰ ਸਵੇਰੇ ਭੁੱਖ ਲੱਗ ਜਾਂਦੀ। ਸਵੇਰੇ ਕੀ ਬਾਰਾਂ ਵੱਜ ਚੱਲੇ ਆ ਅਤੇ ਭੁੱਖ ਤਾਂ ਲੱਗਣੀ ਆ। ਅਤੇ ਮੈਂ ਸੋਚਿਆ ਸਾਡਾ ਇੰਚਾਰਜ ਚਾਚਾ ਸਾਡਾ ਬੜਾ ਪਿਆਰਾ ਹੈ, ਇਹਨਾਂ ਥੋੜ੍ਹੀ ਜਿਹੀ ਗੱਲਬਾਤ ਕਰੀਏ।
ਅੱਡਾ ਇੰਚਾਰਜ ਸਾਹਿਬ, ਇੱਧਰ ਆਇਓ ਮਾੜਾ ਜਿਹਾ।
ਚਲੋ ਦੇਖਦੇ ਹਾਂ।
ਹੂੰ।
ਸਵਾਰੀ ਕਾਹਤੇ ਨਹੀਂ ਮਿਲਦੀ ਸਾਨੂੰ?
ਤੁਹਾਨੂੰ ਤੁਸੀਂ ਫੇਰ ਏਦਾਂ ਕਰੋ, ਨਾਰੀਅਲ ਦਰਿਆ 'ਚ ਤਾਰ ਕੇ ਆਓ, ਫਿਰ ਪਾ ਹੋਊਗਾ।
ਹਾਂਜੀ।
ਸਾਡੇ ਕੰਡਕਟਰ ਕਹੀਏ ਜੇ ਸਵਾਰੀ ਨਾ ਮਿਲੇ, ਨਾਰੀਅਲ ਧਰ ਆਉਂਦੇ।
ਹੈਂ?
ਹਾਂ, ਨਾਲ ਹੀ ਸਵਾਰੀ ਸ਼ੁਰੂ ਹੋ ਜਾਂਦੀ
ਸਾਡੇ ਵੱਲ ਦਰਿਆ ਪੈਂਦਾ ਕੋਈ ਨਹੀਂ, ਦਰਿਆ ਪੈਂਦਾ।
ਹੈ। ਫਿਰ ਨਹੀਂ, ਸਾਨੂੰ ਛੁੱਟੀ ਦਵਾ ਦਿੰਦੇ ਆ, ਇਹ ਸਤਲੁਜ ਦਰਿਆ ਤੇ ਭੇਜ ਕੇ।
ਤੁਹਾਨੂੰ ਦੇ ਦਈਏ, ਤਾਰ ਦੂੰਗੇ?
ਨਹੀਂ, ਤੁਸੀਂ ਨਾਰੀਅਲ ਛਿੱਲ ਕੇ ਖਾ ਲਿਓ, ਨਾਰੀਅਲ ਛਿੱਲ ਕੇ ਖਾ ਲਿਓ।
ਹੂੰ। ਹਾਂ, ਜਾਂ ਤੁਸੀਂ ਛਿੱਲ ਕੇ ਖਾ ਲਓ।
ਇਹ ਸਾਡੇ ਅੱਡਾ ਇੰਚਾਰਜ ਸਾਹਿਬ।
ਪਹੁੰਚਦੇ ਪਹੁੰਚਦੇ ਆਪਾਂ ਪਹੁੰਚ ਗਏ ਆ ਜੰਡਿਆਲੇ। ਮੈਂ ਕਿਹਾ ਚਲੋ ਜੰਡਿਆਲਾ ਵੀ ਦਿਖਾ ਲਈਏ। ਦੇਖ ਲਓ ਦੁਪਹਿਰ ਨੂੰ ਕਿੱਦਾਂ ਦਾ ਲੱਗਦਾ, ਸੁੰਨ ਮਸਾਨ, ਕੋਈ ਸਵਾਰੀ ਦੀਦੀ ਨਹੀਂ।
ਫਗਵਾੜੇ, ਫਗਵਾੜੇ।
ਜਿੰਨੀਆਂ ਆਵਾਜ਼ਾਂ ਮਾਰਦੇ ਆ ਉਨੀ ਵੀ ਸਵਾਰੀ ਮਿਲ ਜਵੇ ਤਾਂ ਵੀ ਬਹੁਤ ਆ।
ਫਗਵਾੜਾ, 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 ਫਗਵਾੜੇ, ਫਗਵਾੜੇ, ਫਗਵਾੜੇ।
ਦੇਖ ਲਓ ਸਾਰਾ ਬੱਸ ਸਟੈਂਡ ਜੰਡਿਆਲੇ, ਕੋਈ ਦੀਦਾ ਸਵਾਰੀ? ਬਸ ਆ ਸਾਡੀਆਂ ਜਿਹੜੀਆਂ ਉਤਰੀਆਂ ਉਹੀ ਆ, ਖਾਲੀ ਪਿਆ ਸਾਰਾ ਬੱਸ ਸਟੈਂਡ। ਕੀ ਇੱਥੇ ਦੁਪਹਿਰ ਨੂੰ ਬੱਸਾਂ ਚਲਾਉਣੀਆਂ ਅਸੀਂ, ਬੁਰਾ ਹਾਲ ਆ ਬਈ। ਆਹ ਖੜੀ ਆਪਣੀ ਲਾਡੋ ਰਾਣੀ। ਚਲੋ। ਹਾਂਜੀ ਮਿੱਤਰੋ, ਪਹੁੰਚ ਗਏ ਆਪਾਂ ਫਗਵਾੜੇ, ਗੇੜਾ ਲਾਇਆ ਆ, ਸਵਾਰੀ ਹੈ ਨੀ ਗੀ। ਸਵਾਰੀ ਦਾ ਤਾਂ ਬਹੁਤ ਬੁਰਾ ਹਾਲ ਆ, ਸਵਾਰੀ ਹੈ ਨੀ ਗੀ। ਤੇ ਰੋਟੀ ਪਾਣੀ ਖਾ ਲਿਆ। ਡਰਾਈਵਰ ਆਪਣਾ ਇੱਕ ਬਿਮਾਰ ਹੋਇਆ ਆ, ਉਹਨੂੰ ਲੈ ਕੇ ਗਏ ਉਹ ਆ ਡਾਕਟਰ ਦੇ। ਗਰਮੀ ਗੁਰਮੀ ਪਈ ਉਹ ਅੰਦਰ। ਇੱਕ ਤਾਂ ਇਹ ਹੈ ਨਾ ਬਰਫ਼ ਵਾਲਾ ਪਾਣੀ, ਜਿਹੜੀ ਬਰਫ਼ ਆਪਾਂ ਬਾਹਰੋਂ ਲੈ ਕੇ ਪਾਉਂਦੇ ਆ ਪਾਣੀ ਦੇ ਵਿੱਚ, ਉਹਦੇ ਵਿੱਚ ਕੈਮੀਕਲ ਜਿਹੇ ਹੁੰਦੇ ਆ, ਉਹਨਾਂ ਇੰਨੀ ਛੇਤੀ ਜੰਮਦੀ ਕਿੱਦਾਂ ਤੁਹਾਨੂੰ ਵੀ ਪਤਾ ਹਨਾ। ਤੇ ਉਹਨਾਂ ਮੂੰਹ ਪੱਕਦਾ, ਅੰਦਰ ਗਰਮੀ ਪੈਂਦੀ, ਹੋਰ ਜ਼ਿਆਦਾ ਗਰਮੀ ਪੈਂਦੀ ਹੈ ਨਾ। ਪਾਣੀ ਪੀ ਜਾਣਾ, ਪਿਆਸ ਬੁਝਣੀ ਨਹੀਂ, ਅੰਦਰ ਗਰਮੀ ਪੈ ਜਾਂਦੀ ਹੈ, ਰੋਟੀ ਖਾ ਨਹੀਂ ਹੋਣੀ। ਸੋ ਉਹ ਬਿਮਾਰ ਜ਼ਿਆਦਾ ਹੋਇਆ, ਹੁਣ ਡਾਕਟਰ ਦੇ ਲੈ ਗਏ ਉਹ ਆ। ਤੇ ਬਾਕੀ ਹੁਣ ਵਿਹਲੇ ਆ ਦੋ ਘੰਟੇ, ਦੋ ਘੰਟੇ ਵੀ ਪੌਣੇ ਕੁ ਦੋ ਘੰਟੇ, ਤੇ ਦੇਖਦੇ ਆ ਇੱਕ ਗੱਡੀ ਦੇ ਟਾਇਰ ਬਦਲਾਉਣੇ ਆ, ਜੇ ਬਦਲਾਉਣੇ ਹੋਏ ਤਾਂ ਹੁਣੇ ਬਦਲਾ ਲੈਣੇ ਆ। ਆਪਾਂ ਗੱਲ ਕਰਨੀ ਆ ਇੱਕ ਅੱਜ ਜਿਹੜੀ ਉੱਥੇ ਪਟਿਆਲੇ ਕੰਡਕਟਰ ਨਾਲ ਹੋਈ ਆ ਕੁੱਟਮਾਰ, ਠੀਕ ਆ, ਉੱਤੇ ਆਪਾਂ ਗੱਲ ਕਰਨੀ ਆ, ਕਰਾਂਗੇ। ਗਰਮੀ ਇੰਨੀ ਕੁ ਜ਼ਿਆਦਾ ਹੋਈ ਓ ਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ। ਬੱਸਾਂ ਖਾਲੀ ਜਾ ਰਹੀਆਂ, ਪੈਸਾ ਕੋਈ ਨਹੀਂ ਬਚਦਾ ਪਿਆ। ਯਾਨੀ ਕਿ ਟਰਾਂਸਪੋਰਟ ਦਾ ਇਸ ਟਾਈਮ ਇਹ ਹਾਲ ਆ ਕਿ ਬਹੁਤ ਤਰਸਯੋਗ ਆ। ਸਰਕਾਰਾਂ ਨੂੰ ਕੁਝ ਕਰਨਾ ਚਾਹੀਦਾ, ਨਹੀਂ ਤਾਂ ਇਹ ਬੰਦ ਹੋ ਜਾਣੀ ਹੈ। ਇਕੱਲਾ ਬਾਦਲ ਨਹੀਂ ਬੱਸਾਂ ਚਲਾਉਂਦਾ, ਹੋਰ ਵੀ ਲੋਕਾਂ ਦੀਆਂ ਹੈਗੀਆਂ, ਜਿਹੜੇ ਮੇਰੇ ਵਰਗੇ ਇੱਕ ਦੋ ਬੱਸਾਂ ਵਾਲੇ ਹੋਰ ਟਰਾਂਸਪੋਰਟਰ ਬਹੁਤ ਆ, ਜਿਨ੍ਹਾਂ ਦਾ ਇੱਕ ਬੱਸ ਦੇ ਉੱਤੋਂ ਚਾਰ ਚਾਰ ਪੰਜ ਪੰਜ ਜੀ ਰੋਟੀ ਖਾਂਦੇ ਆ, ਹਨਾ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਦੁਪਹਿਰਾ ਕੱਟ ਲਿਆ ਗਰਮੀ ਨਾਲ, ਬਹੁਤ ਬੁਰਾ ਹਾਲ ਆ। ਆਪਣੀ ਇੱਕ ਜਿਹੜੀ ਬੱਸ ਹੁੰਦੀ ਸੀ ਨਿਊ ਪੰਜਾਬ, ਮੈਂ ਉਹਦੀ ਫੋਟੋ ਲਾ ਲੂੰਗਾ, ਉਹ ਅੱਜ ਆਪਾਂ ਦਿੱਤੀ ਵੇਚ, ਕਿਉਂਕਿ ਇੱਕ ਲਈ ਸੀ, ਇੱਕ ਵੇਚਤੀ, ਪਰਮਿਟ ਦੀ ਥੋੜ੍ਹੀ ਜਿਹੀ ਹਿਸਾਬ ਕਿਤਾਬ ਸੀਗਾ ਕਰਕੇ ਵੇਚਤੀ। ਦੂਜੀ ਗੱਲ, ਜਿਹੜਾ ਉਹ ਪੈਪਸੂ ਵਾਲੀ ਗੱਲ ਹੋਈ ਆ, ਕੰਡਕਟਰ ਦੇ ਨਾਲ ਹੱਥਾਂ ਪਾਈਆਂ ਹੋਈਆਂ ਪਟਿਆਲੇ ਬੱਸ, ਨਵੇਂ ਬੱਸ ਸਟੈਂਡ ਤੇ। ਹਮੇਸ਼ਾ ਕੰਡਕਟਰ ਕੀ ਕਰਦੇ ਪੈਪਸੂ ਦੇ ਵਿੱਚ, ਹੁਣ ਤੁਹਾਨੂੰ ਪਤਾ ਹੈ ਆਧਾਰ ਕਾਰਡ ਦੇ ਕਰਕੇ ਲੋਕ ਫ੍ਰੀ ਕਿੱਦਾਂ ਤਰਜੀਹ ਦਿੰਦੇ ਆ ਤੇ ਕਿੱਦਾਂ ਉਹਦੇ ਤੇ ਮਗਰ ਪੈਂਦੇ ਆ। ਉਹ ਵਿਚਾਰੇ ਕੰਡਕਟਰ ਹੁਣ ਇੰਨੀ ਭਰੀ ਬੱਸ ਦੇ ਵਿੱਚ ਨਹੀਂ ਕੱਟ ਸਕਦੇ ਟਿਕਟਾਂ, ਹਨਾ। ਉਹ ਕੀ ਕਰਦੇ ਆ, ਤਾਕੀ ਦੇ ਵਿੱਚ ਖੜ ਜਾਂਦੇ ਆ, ਇੱਕ ਤਾਕੀ ਬੰਦ ਕਰ ਲੈਂਦੇ, ਦੂਜੀ ਤਾਕੀ ਤੇ ਸਵਾਰੀਆਂ ਦੀਆਂ ਟਿਕਟਾਂ ਕੱਟ ਕੱਟ ਕੇ ਚੜਾਈ ਜਾਂਦੇ ਆ। ਹੁਣ ਆਧਾਰ ਕਾਰਡ ਦੇ ਨੰਬਰ ਪਾਉਣਾ ਭਰੀ ਬੱਸ ਦੇ ਵਿੱਚ, ਸਾਰੀ ਬੱਸ ਕਲੀਅਰ ਕਰਨਾ, ਉਹਨਾਂ ਨੂੰ ਚੈੱਕਰਾਂ ਦਾ ਵੀ ਡਰ ਹੁੰਦਾ ਹਨਾ, ਬਹੁਤ ਔਖਾ ਕੰਮ ਹੈ, ਨਹੀਂ ਹੁੰਦਾ, ਤਾਂ ਕਰਕੇ ਇੱਦਾਂ ਕਰਦੇ ਆ। ਉਹ ਜਿਹੜੀ ਲੜਾਈ ਹੋਈ ਆ, ਉਹ ਲੜਾਈ ਹੋਈ ਆ, ਕੁਝ ਲੇਡੀਜ਼ ਸੀਗੀਆਂ, ਨਾਲ ਉਹਨਾਂ ਦੇ ਬੱਚੇ ਸੀ।
ਲੇਡੀਜ਼ ਦੀਆਂ ਤਾਂ ਟਿਕਟ ਨਹੀਂ ਲੱਗਦੀ, ਬੱਚੇ ਵੀ ਲੇਡੀਜ਼ ਹੋਣ ਤਾਂ ਵੀ ਨਹੀਂ ਲੱਗਦੀ, ਕੁੜੀਆਂ ਨਿੱਕੀਆਂ ਹਨਾ। ਉਹਨਾਂ ਨਾਲ ਦੋ ਮੁੰਡੇ ਨਿਆਣੇ ਸੀ। ਪਹਿਲਾਂ ਉਹਨਾਂ ਨੇ ਇੱਕ ਬੱਚਾ ਨਾਲ ਲੰਘਾ ਲਿਆ। ਦੂਜੀ ਵਾਰੀ ਉਹ ਮੁੰਡ ਕੰਡਕਟਰ ਨੇ ਹਾਕ ਮਾਰੀ ਕਿ ਹਾਂ ਬਈ ਇਹਦੀ ਟਿਕਟ ਲਓ। ਉਹ ਕਹਿੰਦੀ ਮੂਹਰੇ ਤੇਰੀ ਪੇ ਦੀ ਬੱਸ ਆ, ਇੱਦਾਂ ਕਰਕੇ ਉਹਨੂੰ ਬੋਲੀਆਂ ਪੁੱਠਾ ਹਨਾ। ਤੇ ਕੰਡਕਟਰ ਨੇ ਵੀ ਹੁਣ ਜਵਾਬ ਦੇਣਾ ਹੀ ਆ, ਹੁਣ ਸਾਰੀ ਦਿਹਾੜੀ ਕਿੰਨੇ ਕੁ ਦੀ ਸੁਣੀ ਜਾਈਏ, ਉਹ ਵੀ ਕਿਸੇ ਦੇ ਧੀ ਪੁੱਤ ਆ, ਉਹਨਾਂ ਦੀ ਵੀ ਇੱਜ਼ਤ ਆ, ਠੀਕ ਆ। ਪਹਿਲਾਂ ਤਾਂ ਜਿਹੜੇ ਬਾਹਰੋਂ ਆਏ ਆ ਯੂਪੀ ਬਿਹਾਰ ਦੇ ਵਿੱਚ, ਉਹਨਾਂ ਦੇ ਆਧਾਰ ਕਾਰਡ ਇੱਥੇ ਦੇ ਬਣੇ ਕਿੱਦਾਂ, ਇਹਨਾਂ ਨੂੰ ਪਹਿਲਾਂ ਇਹ ਸੋਚਣਾ ਚਾਹੀਦਾ, ਠੀਕ ਆ। ਦੂਜੀ ਗੱਲ, ਵੀਡੀਓ ਦੇ ਵਿੱਚ ਤੁਹਾਨੂੰ ਵੀਡੀਓ ਕੱਟ ਕੇ ਲਾ ਦੂੰਗਾ, ਸਾਫ਼ ਪਤਾ ਲੱਗਦਾ ਆ ਕਿ ਉਹ ਪਹਿਲਾਂ ਕੰਡਕਟਰ ਨਾਲ ਹੱਥਾਂ ਪਾਈਆਂ ਹੋ ਰਹੀਆਂ। ਕੰਡਕਟਰ ਫਿਰ ਮੁੜ ਕੇ ਜਦੋਂ ਆਪਣੇ ਬਚਾ ਲਏ ਉਹਨਾਂ ਨੂੰ ਧੱਕਾ ਮਾਰਦਾ ਤਾਂ ਪਿੱਛੇ ਬੋਲਣ ਲੱਗ ਪੈਂਦੀ, ਜਨਾਨੀ ਨੂੰ ਹੱਥ ਪਾਇਆ। ਜਨਾਨੀ ਨੂੰ ਹੱਥ ਪਾਉਣ ਦਾ ਮੁੱਦਾ ਤਾਂ ਹਮੇਸ਼ਾ ਹੀ ਸਾਡੇ ਮੁਲਕ ਦੇ ਵਿੱਚ ਬਣਾਈ ਦਿੰਦੇ ਆ ਹਨਾ, ਜਦ ਕਿ ਆਪਣੇ ਬਚਾਅ ਕਰਨ ਦਾ ਸਾਰਿਆਂ ਨੂੰ ਹੱਕ ਆ। ਜੇ ਪੰਦਰਾਂ ਵੀਹ ਜਣੀਆਂ ਇਕੱਠੀਆਂ ਹੋ ਕੇ ਇੱਕ ਬੰਦੇ ਨੂੰ ਪੈਣਗੀਆਂ ਤਾਂ ਉਹ ਬੰਦਾ ਆਪਣਾ ਬਚਾਅ ਤਾਂ ਕਰੂਗਾ ਹੀ। ਉਹਦੇ ਵਿੱਚ ਸਾਫ਼ ਪਤਾ ਲੱਗਦਾ ਉਹਦੀ ਪੱਗ ਨੂੰ ਪਹਿਲਾਂ ਹੀ ਹੱਥ ਪਾਇਆ ਜਾ ਚੁੱਕਾ ਆ ਤੇ ਉਹਦੇ ਕੱਪੜੇ ਪਾੜੇ ਜਾ ਚੁੱਕੇ ਸੀਗੇ। ਵੀਡੀਓ ਤਾਂ ਬਣਾਉਂਦੀਆਂ ਸੀਗੀਆਂ ਕਿ ਅਸੀਂ ਸੱਚੀਆਂ ਹੋ ਜੂਗੀਆਂ ਇਹ ਗੱਲ ਕਹਿ ਕੇ ਕਿ ਕੰਡਕਟਰ ਨੂੰ ਕੰਡਕਟਰ ਨੇ ਲੇਡੀਜ਼ ਨੂੰ ਹੱਥ ਪਾਇਆ ਹਨਾ। ਤੇ ਵੀ ਮੁੜ ਕੇ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਕੱਢਦੀਆਂ ਸੁਣਦੀ ਹੋ ਤੁਸੀਂ, ਉਹਦੇ ਵਿੱਚ ਬੀਪ ਕੀਤਾ ਆ ਨਿਊਜ਼ ਰਿਪੋਰਟਰ ਵਾਲੇ ਨੇ। ਮੈਂ ਕਹਿੰਦਾ ਨਿਊਜ਼ ਰਿਪੋਰਟਰ ਵਾਲਾ ਬੰਦਾ ਇੰਨਾ ਨਿਕੰਮਾ, ਉਹ ਜਨਾਨੀ ਦੇ ਮੂੰਹੋਂ, ਲੇਡੀਜ਼ ਦੇ ਮੂੰਹੋਂ ਇੱਕੋ ਹੀ ਗੱਲ ਕਹਾ ਰਿਹਾ ਆ ਕਿ ਕੰਡਕਟਰ ਨੇ ਨਸ਼ਾ, ਮੱਲੋ ਮੱਲੀ ਉਹਦੇ ਮੂੰਹੋਂ ਕਰਾ, ਕੰਡਕਟਰ ਨੇ ਨਸ਼ਾ ਵੀ ਕੀਤਾ ਸੀ, ਕੰਡਕਟਰ ਨੇ ਨਸ਼ਾ ਵੀ ਕੀਤਾ ਸੀ। ਜਦ ਕਿ ਉਹ ਆਪਣਾ ਡੋਪ ਟੈਸਟ ਕਰਾਉਣ ਨੂੰ ਤਿਆਰ ਬੈਠਾ ਹੈ ਕਿ ਤੁਸੀਂ ਮੇਰਾ ਸਾਰੀ ਜ਼ਿੰਦਗੀ ਦਾ ਡੋਪ ਟੈਸਟ ਕਰ ਲਓ ਜੇ ਕਿਤੇ ਵੀ ਨਸ਼ਾ ਆਇਆ। ਸਾਰੇ Driver conductor ਇੱਕੋ ਜਿਹੇ ਨਹੀਂ ਹੁੰਦੇ, ਜਿੱਦਾਂ ਤੁਸੀਂ ਸਾਰੇ ਬੰਦੇ ਸਾਰੀਆਂ ਜਨਾਨੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਨਾ, ਇੱਦਾਂ ਸਾਰੇ Driver conductor ਇੱਕੋ ਜਿਹੇ ਨਹੀਂ ਹੁੰਦੇ। ਤੇ ਹਰੇ ਹਰੇਕ ਨੂੰ ਮਾੜਾ ਕਹਿਣਾ ਮਾੜੀ ਗੱਲ ਆ। ਤੇ ਮੁੱਦਾ ਇਹ ਆ ਕਿ ਉਹਦੀ ਪੱਗ ਨੂੰ ਹੱਥ ਕਿਉਂ ਪਾਇਆ ਤੁਸੀਂ, ਉਹਦੇ ਕੱਪੜੇ ਕਿਉਂ ਪਾੜੇ, ਉਹਨੇ ਧੱਕਾ ਮੁੱਕੀ ਹੱਥੋਂ ਪਾਈ ਕਿਉਂ ਕੀਤੀ? ਜੇ ਤੁਹਾਡੇ ਕੋਲ ਕੰਡਕਟਰ ਨੇ ਹੱਥ ਟਿਕਟ ਮੰਗੀ ਸੀ ਤਾਂ ਤੁਹਾਡੀ ਟਿਕਟ ਕਟਾਉਣ ਤੇ ਇੰਨੇ ਜਾਣੇ ਤੁਸੀਂ ਫ੍ਰੀ ਜਾ ਰਹੇ ਆ ਕਿ ਬੱਚੇ ਦੀ ਟਿਕਟ ਨਹੀਂ ਕਟਾ ਸਕਦੇ? ਕੰਡਕਟਰ ਕੰਡਕਟਰ ਕੀ ਕਰੇਗਾ? ਕੰਡਕਟਰ ਜੇ ਤੁਹਾਡੇ ਕੋਲ ਟਿਕਟ ਮੰਗੂਗਾ, ਕੋਈ ਵੀ ਐਡਾ ਸਦਾਈ ਨਹੀਂ ਹੁੰਦਾ ਕਿ ਬੁੜੀਆਂ ਨਾਲ ਹੱਥੋਂ ਪਾਈ ਹੋ। ਅਸੀਂ ਵੀ ਹੈਗੇ ਆ, ਅਸੀਂ ਲੋਕਾਂ ਨਾਲ ਹੱਥੋਂ ਪਾਈ ਬੁੜੀਆਂ ਨਾਲ ਲੜਦੇ ਨਹੀਂ ਫਿਰਦੇ ਹਨਾ। ਕਿਸੇ ਦੇ ਹੱਥ ਚੱਕਣਾ ਤਾਂ ਉੱਦੇ ਮਾੜੀ ਗੱਲ ਆ, ਚਾਹੇ ਬੰਦਾ ਹੈ ਚਾਹੇ ਜਨਾਨੀ ਆ। ਤੇ ਬਾਕੀ ਗੱਲ, ਨਕੋਦਰ ਖੜੇ ਆ ਆਪਾਂ, ਗਰਮੀ ਇੰਨੀ ਜ਼ਿਆਦਾ ਆ ਜਦੋਂ ਤੁਸੀਂ ਸੋਚ ਨਹੀਂ ਸਕਦੇ, ਬਹੁਤ ਬੁਰਾ ਹਾਲ ਆ। ਫੋਨ ਵੀ ਜਾਣੀ ਕਿ ਨਾ ਡੇਢ ਕੁ ਇੱਕ ਡੇਢ ਕੁ ਮਿੰਟ ਦੀ ਵੀਡੀਓ ਬਣਾਉਂਦਾ ਬੰਦ ਹੋ ਜਾਂਦਾ ਪਿਆ ਹੀਟ ਹੋ ਕੇ, ਇੰਨੀ ਜ਼ਿਆਦਾ ਗਰਮੀ ਆ। ਤੇ ਚਲੋ ਆ ਬੱਸ ਸਟੈਂਡ ਦੇਖ ਲਓ ਖਾਲੀ ਪਿਆ ਆ। ਸਾਡੀ ਬੱਸ ਸਾਡੀ ਸਾਡੀ ਬੱਸ ਬਵੰਜਾ ਸੀਟਾਂ ਤੋਂ ਬੱਤੀਆਂ ਤੇ ਆ ਗਈ ਆ। ਹੁਣ ਬੱਤੀਆਂ ਤੋਂ ਛੋਟਾ ਹਾਥੀ ਲਿਜਾਣਾ ਪਿਆ ਕਰਨਾ ਮੈਨੂੰ ਲੱਗਦਾ ਹੈ ਭਾਜੀ, ਛੋਟਾ ਹਾਥੀ ਲਿਆ ਕਰੀਏ ਹੁਣ ਗੇੜਾ ਲਾਉਣ ਨੂੰ, ਸਵਾਰੀ ਤਾਂ ਹੈ ਨਹੀਂ ਜੀ।
ਹਾਲਾਤ ਤਾਂ ਉਹਦੇ ਵਾਲੇ ਹੀ ਆ।
ਹੋਰ ਕੀ ਯਾਰ, ਬਹੁਤ ਔਖਾ।
ਸਤਲੁਜ ਸਤਲੁਜ ਕੰਪਨੀ ਦੇ ਵਰਕਰਾਂ ਨੂੰ ਚਾਰ ਤੋਂ ਪੰਜ ਮਹੀਨੇ ਹੋ ਗਏ ਸੈਲਰੀ ਨਹੀਂ ਮਿਲੀ, ਕਿਉਂਕਿ ਇੱਕ ਆਮ ਬੰਦੇ ਦੀ ਟਰਾਂਸਪੋਰਟ ਆ, ਬਾਦਲ ਦੀ ਨਹੀਂ। ਤੁਸੀਂ ਬਾਦਲ ਦੀ ਟਰਾਂਸਪੋਰਟ ਫੇਲ ਕਰਨ ਦੇ ਚੱਕਰ 'ਚ ਆਮ ਬੰਦੇ ਫੇਲ ਕਰਤੇ ਸਰਕਾਰਾਂ ਨੇ। ਚਲੋ ਠੀਕ ਹੈ। ਨਹੀਂ
ਗਾਹਾਂ ਵੀਡੀਓ ਨਾ ਵੀਡੀਓ ਨਾ ਬਣਾ।
ਨਹੀਂ ਬਣਾਉਣੀ, ਚੱਲ ਨਹੀਂ, ਫੋਟੋ ਖਿੱਚ ਲਵਾਂ,
ਫੋਟੋ ਐ ਦੇ ਯਾਰ,
ਫੋਟੋ ਤਾਂ ਖਿੱਚ ਲਾ। ਹਾਂ
ਮਿਨੀ ਬੱਸ ਆ ਨਾ ਮੁੰਡਾ ਉਹ ਇੱਥੇ
ਆਹ ਮੈਂ ਆਪਣੀ ਨਾਲ ਬਣਾਉਣਾ। ਚੱਲ ਹੁਣ ਠੀਕ ਆ? ਨਹੀਂ
ਉਹ ਬੁੜੀ ਗਲ ਪਈ ਸਾਡੀ ਕੋਲ।
ਹੁਣ ਚਲਾਉਣੀ ਆ ਮਿੱਤਰੋ ਬੱਸ। ਸ਼ੀਸ਼ਾ ਗੰਦਾ ਆ, ਗੰਦਾ ਸ਼ੀਸ਼ਾ ਲੈ ਕੇ ਪਤਾ ਨਹੀਂ ਕਿੱਦਾਂ ਚਲਾ ਲੈਂਦੇ ਆ ਇਹ। ਤੇ ਮਾੜੀ ਮਾੜੀ ਮੈਂ ਕਿਹਾ ਮੈਂ ਸ਼ੀਸ਼ਾ ਹੀ ਸਾਫ਼ ਕਰਕੇ ਜਾਵਾਂ। ਤੇ ਦੇਖਦੇ ਆ ਇਹਨਾਂ ਦਾ ਚੱਕਰ ਭਰਾਵਾ ਮੁੱਕਦੇ ਨਹੀਂ, ਕਦੀ ਕੁਛ ਕਦੀ ਕੁਛ ਕਦੀ ਕੁਛ। ਲਾ ਵੇ ਸ਼ੀਸ਼ਾ ਹੋ ਗਿਆ ਸਾਫ਼, ਫਗਵਾੜੇ ਨੂੰ ਜਾਣ ਦੀ ਤਿਆਰੀ ਆ। ਉਹ ਖੜਾ ਆਪਣਾ ਗੋਪੀ ਡੌਨ ਦੇ ਹੈਂ। ਲਓ ਵੀ ਤਿਆਰੀ ਆ ਚੱਲਣ ਦੀ। ਹਾਂਜੀ ਮਿੱਤਰੋ, ਅੱਜ ਦਾ ਬਲੌਗ ਇੱਥੇ ਹੀ ਅੱਜ ਖਤਮ ਆ। ਅੱਜ ਦਾ ਦਿਨ ਵੀ ਖਤਮ ਆ ਤੇ ਬਲੌਗ ਵੀ ਖਤਮ ਆ। ਮੈਨੂੰ ਪਤਾ ਬਲੌਗ ਵਧੀਆ ਨਹੀਂ ਬਣਾਏ ਜਾ ਰਹੇ ਕਿਉਂਕਿ ਗਰਮੀ ਬਹੁਤ ਆ, ਕਿਤੇ ਜਾ ਨਹੀਂ ਹੋ ਰਿਹਾ। ਹਾਂ, ਕਿਸੇ ਦਿਨ ਜਿੱਦਣ ਦਿਨ ਵਧੀਆ ਹੋਇਆ ਜ਼ਰੂਰ ਜਾਵਾਂਗੇ ਕਿਤੇ ਅਤੇ ਉੱਥੇ ਦੇ ਜਗ੍ਹਾ ਦੇ ਇਤਿਹਾਸ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਦੱਸਾਂਗੇ। ਬਾਕੀ ਰਹੀ ਗੱਲ ਟਰਾਂਸਪੋਰਟ ਦੀ, ਟਰਾਂਸਪੋਰਟ ਦਾ ਹਾਲ ਤਾਂ ਤੁਸੀਂ ਦੇਖ ਹੀ ਲਿਆ ਆ। ਆਧਾਰ ਕਾਰਡ ਲਾਗੂ ਕਰਕੇ ਸਰਕਾਰ ਨੇ P R T C ਦੇ ਦੇ ਵਰਕਰਾਂ ਦੇ ਵੀ ਛਿੱਤਰ ਪਵਾ ਰਹੇ ਲੋਕਾਂ ਤੋਂ ਅਤੇ ਭਜ ਪ੍ਰਾਈਵੇਟ ਵਾਲਿਆਂ ਦੇ ਤਾਂ ਅੱਗੇ ਵੀ ਪੈਂਦੇ ਸੀ ਤਾਂ ਹੁਣ ਵੀ ਪਈ ਜਾਂਦੇ ਆ। ਦੂਜੀ ਗੱਲ, ਜਿਹੜਾ ਮਹਿਕਮਾ ਸਭ ਤੋਂ ਜ਼ਿਆਦਾ ਸਰਕਾਰ ਨੂੰ ਟੈਕਸ ਦੇ ਰਿਹਾ, ਸਰਕਾਰ ਇੱਕ ਬਾਦਲ ਨੂੰ ਫੇਲ ਕਰਨ ਦੇ ਚੱਕਰ ਦੇ ਵਿੱਚ ਸਾਰਿਆਂ ਨੂੰ ਫੇਲ ਕਰ ਰਿਹਾ ਆ। ਇੱਕ ਸਤਲੁਜ ਕੰਪਨੀ ਜਿਹੜਾ ਸਿੰਗਲ ਆਪਰੇਟਰ ਆ, ਉਹ ਤੋਂ ਪੰਜ ਮਹੀਨੇ ਹੋ ਗਏ ਤਨਖਾਹਾਂ ਨਹੀਂ ਦਿੱਤੀਆਂ ਗਈਆਂ। ਇਹ ਹਾਲ ਆ ਇਸ ਟਾਈਮ ਸਰਕਾਰ ਟਰਾਂਸਪੋਰਟਾਂ ਦਾ ਅਤੇ ਕਿੱਦਾਂ ਵਰਕਰ ਗੁਜ਼ਾਰਾ ਕਰਦੇ ਹੋਣਗੇ, ਅਤੇ ਇਹ ਮਾੜਾ ਮੋਟਾ ਸਰਕਾਰ ਨੂੰ ਸੋਚਣਾ ਚਾਹੀਦਾ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।